ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਨ ਦੀ ਲਾਡਾ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ ਵੀਰ। ਯੋ ਵੋਟਾਂ ਖਤਮ ਹੋਈਆਂ, ਗਰਮੀ ਮਾ ਪਹਿਲਾਂ ਹੀ ਇਤਨੇ ਪਟਾਕੇ ਪਏ। ਅੱਜ ਚੰਡੀਗੜ੍ਹ ਏਅਰਪੋਰਟ ਕੇ ਉੱਪਰ ਕੰਗਣਾ ਰਣੌਤ ਕੇ ਮੂੰਹ ਪਰ ਚਪੇੜ ਪੈ ਗਏ, ਪਟਾਕਾ ਪੈ ਗਿਆ, ਬੜਾ ਪਟਾਕਾ। ਅਰ ਵੀਰ ਇਸਨੇ ਉਸਕਾ ਥੱਪੜ ਮਾਰਿਆ ਕੁੜੀ ਨੇ, ਕੁਲਵਿੰਦਰ ਕੌਰ ਇਸ ਕੁੜੀ ਦਾ ਨਾਂ। ਔਰ ਯੋ ਕਹਿ ਲੋ ਵੀਰ CISF ਕੀ ਮਹਿਲਾ ਗਾਰਡ ਥੀ, ਇਸਨੇ ਜਿਹੜੇ ਥੱਪੜ ਮਾਰਿਆ ਉਸਕਾ ਕੰਗਣਾ ਰਣੌਤ ਕੇ। ਇਹ ਵਿਚਾਰੀ ਮਸਾਂ ਮਸਾਂ ਹੀ ਉਹ ਦੇਖ ਲਿਆ ਵੀ ਸੰਸਦ ਬਣੀ, ਫਿਲਮਾਂ ਨਹੀਂ ਪਹਿਲਾਂ ਇਸਕੇ ਚੱਲੀਆਂ, ਇਹ ਦੇਖ ਲਿਆ ਵਿਚਾਰੀਆਂ ਜ਼ੋਰ ਜ਼ੋਰ ਮਾਰ ਕਾ ਯੋ ਮਤਲਬ ਕਹਿ ਲਓ ਵੀ ਆਪਣਾ ਮਾੜਾ ਜਿਹਾ ਬੱਤਾ ਲੋਟ ਕਰਿਆ, ਇਹ ਦੇਖ ਲਓ ਵੀ ਇਸਕੇ ਚਪੇੜ ਛੱਡਤੀ। ਔਰ ਅਦਾਕਾਰਾ ਕੰਗਣਾ ਰਣੌਤ, ਇਹ ਕੱਲ੍ਹ ਹੋਈ ਘਟਨਾ ਇਸ ਕੇ ਗੱਲ, ਇਸਨੇ ਸੁਪਨੇ ਵਾਂਗ ਸੋਚਿਆ ਹੋਣਾ ਫਿਰ ਵੀ ਇਸਕੇ ਚਪੇੜ ਪਵੇਗੀ। ਐਕਟਰਨੀ ਦਾ ਰੋਹ ਬਹੁਤ ਵੀਰ, ਯੋ ਕਹਿ ਲਓ ਬਾਡੀਗਾਰਡ ਬਹੁਤ ਮਿਲੇ ਵੇ ਇਸ ਨੂੰ। ਔਰ ਯੋ ਜਨਾਨੀ ਨੇ ਉਸਕੇ ਜਦ ਥੱਪੜ ਮਾਰਿਆ, ਯੋ ਕਹਿ ਰਹੇ ਇਸਕੀ ਤਾਂ ਵੀਡੀਓ ਚਾਰੇ ਪਾਸਾ ਫੈਲ ਗਈ। ਔਰ ਕੰਗਣਾ ਰਣੌਤ ਕੀ ਇਸ ਗੱਲ ਬਹਿਸ ਹੁੰਦੀ ਇੱਕ ਵੀਡੀਓ ਆਈ, ਔਰ ਸਿਕਿਉਰਿਟੀ ਚੈੱਕ ਕੋਲ ਮਤਲਬ ਇਹ ਉਸਨੂੰ ਆਵਾਜ਼ ਦਈ, ਪਰ ਮੈਡਮ ਉਡੀਕ ਕਰੋ ਮੈਡਮ, ਬਸ ਕਾਂਸਟੇਬਲ ਕੁਲਵਿੰਦਰ ਕੌਰ ਕਹਿ ਰਹੀ। ਔਰ ਜਦੋਂ ਕੰਗਣਾ ਰਣੌਤ ਉਸਨੂੰ ਕਿਸਾਨਾਂ ਬਾਰੇ ਇਹ ਬਿਆਨ ਕਿਹਾ ਤਾ ਨਾ, ਮੇਰੀ ਮੰਮੀ ਵੀ ਉੱਥੇ ਬੈਠੀ ਸੀਗਾ ਧਰਨੇ ਵਿੱਚ ਕਾ, ਤਾਂ ਉਹ ਕਹਿ ਰਹੇ 100-100 ਰੁਪਏ ਮਾਵਾਂ ਆਈ ਉਹ ਜਨਾਨੀਆਂ। ਔਰ ਗੁੱਸਾ ਉਸਨੂੰ ਹੈ ਤਾਂ ਫਿਰ ਕਿਸਾਨੀ ਅੰਦੋਲਨ ਦਾ ਬਹੁਤ ਆ। ਕੰਗਣਾ ਰਣੌਤ ਅੱਜ ਉਸਕੇ ਆ ਗਈ ਹੱਥ। ਥੱਪੜ ਮਾਰਨੇ ਵਾਲੀ ਉਹ ਜਿਹੜੀ ਕਿਸਾਨ ਕੀ ਧੀ ਥੀ ਕੁਲਵਿੰਦਰ ਕੌਰ, ਕਪੂਰਥਲਾ ਜ਼ਿਲ੍ਹਾ ਸੁਲਤਾਨਪੁਰ ਲੋਧੀ ਔਰ ਮਹੀਵਾਲ ਕੀ ਰਹਿਣੇ ਵਾਲੀ ਉਹ ਕੁੜੀ। ਔਰ ਇਸਕੇ ਭਾਈ ਸ਼ੇਰ ਸਿੰਘ ਨੂੰ ਜਾ ਕੇ ਪੱਤਰਕਾਰ ਤੋਂ ਯੋ ਕਹਿ ਲਓ ਵੀ ਯੂਟਿਊਬ ਵਾਲੇ ਪੱਤਰਕਾਰ ਇਤਨੇ ਹੋ ਗਏ ਵੀਰ, ਸਾਰੇ ਭੱਜੇ ਦੌੜੇ ਕੈਮਰੇ ਚੱਕਾ। ਵਾਹ ਕਹਿ ਰਿਹਾ ਮੈਨੂੰ ਤਾਂ ਪਤਾ ਹੀ ਨਹੀਂ ਕਹਾ ਇਹ ਚੱਕਰ ਕਿਆ ਹੋਇਆ, ਕਹਾ 2 ਸਾਲ ਤੇ ਕਹਾ ਮਤਲਬ ਗੱਲ ਕਰਾਂਗਾ ਫੇਰ ਪਤਾ, 2 ਸਾਲ ਤੋਂ ਚੰਡੀਗੜ੍ਹ ਏਅਰਪੋਰਟ ਪਰ ਤੈਨਾਤ ਕੁੜੀ ਕਹਾ, ਮੈਨੂੰ ਤਾਂ ਪਤਾ ਨਹੀਂ ਕਹਾ ਚਪੇੜ ਛੱਡਤੀ ਉਸਨੇ। ਔਰ ਉਧਰ ਸਵਰਨ ਸਿੰਘ ਪੰਧੇਰ ਜਿਹੜਾ ਸਤਨਾਮ ਪੰਨੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਜੁੜਿਆ ਵਾ, ਕੁਲਵਿੰਦਰ ਦਾ ਮਤਲਬ ਯੋ ਕਹਿ ਲਓ ਵੀ ਘਰ ਵਾਲਾ ਵੀ CI staff ਮਾ, ਔਰ ਉਸਕੇ ਦੋ ਛੋਟੇ ਬੱਚੇ ਔਰ ਇਸਕੀ ਕੁੜੀ ਵੀ ਹੈ। ਔਰ ਉਹਨਾਂ ਨੇ ਕੁਲਵਿੰਦਰ ਕੌਰ ਕੇ ਥੱਪੜ ਮਾਰਨ ਦਾ ਪਤਾ ਲੱਗਾ ਜਿੱਥੇ ਬੰਦੇ ਸਨਮਾਨ ਵਾਸਤੇ ਹਵਾਈ ਅੱਡੇ ਪਰ ਰਵਾਨਾ ਹੋ ਗਏ ਸਾਰੇ ਟਰਾਲੀਆਂ ਭਰ ਕਾ। ਆ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਜਾਏਗਾ ਵੀਰ? ਇਹ ਲੰਘ ਗਏ ਫਿਰ ਸਾਰੇ ਉੱਥਾ, ਫਿਰ ਸਾਰੇ ਪਹੁੰਚ ਗਏ ਵੀਰ। ਤੇ ਕੰਗਣਾ ਰਣੌਤ ਵੀ ਉਹ ਵਿਚਾਰੀ ਇਸ ਬਹੁਤ ਚਪੇੜਾਂ ਪਈਆਂ। ਪਰ ਕਹਿ ਲਓ ਵੀਰ ਬਹੁਤ ਇਸ ਗੱਲ ਨੂੰ ਲੈ ਕੇ ਰੌਲਾ ਹੋ ਗਿਆ। ਔਰ ਉੱਧਰ ਯੋ ਕਹਿ ਲਓ ਵੀ ਕੰਗਣਾ ਰਣੌਤ ਭਾਈ ਉਹ ਜਿਹੜੀ ਮਤਲਬ ਇਹ ਮਾਮਲਾ ਇਤਨਾ ਭਖ ਗਿਆ ਵੀਰ, ਇਤਨਾ ਭਖ ਗਿਆ, ਇਹ ਇਸਕੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਐਡਵੋਕੇਟ ਧਾਮੀ ਹਰਜਿੰਦਰ, ਇਹ ਵੀ ਕੰਗਣਾ ਰਣੌਤ ਕੇ ਹੱਕ ਮਾ ਆ ਗਿਆ ਵੀ। ਇਸਨੇ ਵੀ ਕਿਹਾ ਵੀ ਉਹ ਜਿਹੜੇ ਕੰਗਣਾ ਰਣੌਤ ਕਹਿ ਰਹੀ ਪੰਜਾਬ ਮਾ ਆਤੰਕਵਾਦ ਫੈਲ ਗਿਆ, ਇਸ ਕਰਦਾ ਇਹ ਚੱਕਰ ਪਿਆ ਸਾਰਾ।
ਨਫ਼ਰਤ ਬਹੁਤ ਉਸਕੇ ਸ਼ਬਦਾਂ ਤੇ ਨਿਕਲ ਨਿਕਲ ਕੇ ਆ ਰਹੀ। ਕਹਾ ਕੰਗਣਾ ਰਣੌਤ ਕਾ ਪੰਜਾਬੀਆਂ ਵਿਰੁੱਧ ਨਫ਼ਰਤੀ ਟਿੱਪਣੀਆਂ ਕਰ ਸਕਾ, ਹੋਰ ਕੁਛ ਨਹੀਂ ਕਰ ਸਕਦਾ। ਔਰ ਉਸਨੇ ਕਹਾ ਵੀ ਉਹ ਤਾਂ ਮਾਨਸਿਕਤਾ ਬਿਮਾਰ ਕਾ, ਬਿਮਾਰ ਕੁੜੀ ਹੋਗਾ ਵੀ ਕੰਗਣਾ ਰਣੌਤ। ਅਭੀ ਜਦ ਕਿ ਸੱਚ ਆਪਣੀ ਜ਼ਬਾਨ ਉਸਨੇ ਜਦ ਉਹਨੂੰ ਪਤਾ ਵੀ ਬੋਲਿਆ ਗਿਆ ਤਾਂ ਉਸਨੂੰ ਤਾਂ ਪਤਾ ਤਾਂ ਹੀ ਤਾਂ ਇਹਦੇ ਲਈ ਬੀਜੇਪੀ ਵਾਲਾ ਇੱਕ ਸੀਟ ਨਹੀਂ ਆਈ, ਇਸੀ ਕਰਕੇ ਨਹੀਂ, ਜੋ ਮਰਜ਼ੀ ਕਹਿ ਲਿਓ। ਔਰ ਉਧਰ ਕੱਲ੍ਹ ਯੋ ਹੰਸਰਾਜ ਹੰਸ ਯੋ ਇੱਕ ਪੱਤਰਕਾਰ ਕੇ ਵੀ ਖੜਿਆ ਤਾਂ ਉਸਨੂੰ ਕਹ ਰਿਹਾ ਵੀਰ ਪਿਛਲੀ ਚੀਜ਼ਾਂ ਨੂੰ ਕਹਾ ਡਿਲੀਟ ਕਰ ਦੋ ਸਾਰਿਆਂ ਨੂੰ। ਇਹ ਉਸਨੂੰ ਪਤਾ ਵੀ 5 ਸਾਲ ਪੰਜਾਬ ਪਾ ਵੀ ਰਹਿਣਾ, ਖਾੜੇ ਖੂੜੇ ਵੀ ਲਾਣੇ ਵੀਰ, ਮੇਲੇ ਮੂਲਿਆਂ ਮਾ ਵੀ ਜਾਇਆ ਕਰੇਗਾ ਉਥਾ ਜੀ, ਕਾਰੋਬਾਰ ਤਾਂ ਕਰਨਾ ਹੀ ਵੀਰ ਕੋਈ ਵੀ। ਚਲੋ ਇਸੀ ਕਰਾ ਕਹਿ ਰਿਹਾ ਵੀ ਜੋ ਹੋ ਗਿਆ ਹੋ ਗਿਆ ਗਾ, ਭੁੱਲ ਜਾਊਗਾ ਉਵੇਂ ਚੱਕਰਾਂ ਪੈ ਰਹੇ ਥਮ ਤੋਂ ਯਾਰ ਗਾ ਇੱਕ ਹੀ ਗੱਲ ਹੁੰਦੀ ਗਾ ਬਹਿ ਜਾ ਫਿਰ। ਅਰ ਯੋ ਚੱਕਰ ਪੈ ਗਿਆ। ਔਰ ਉਧਰ ਵੀਰ ਯੋ ਸੋਨੀਆ ਗਾਂਧੀ ਦਾ ਛੋਕਰਾ ਯੋ ਇਸ ਨੂੰ ਅਦਾਲਤ ਮਾ ਪੇਸ਼ ਹੋਣਾ ਪਵੇਗਾ, ਕਹਿ ਰਿਹਾ ਗੈਰ ਜ਼ਮਾਨਤੀ ਵਾਰੰਟ ਕੀ ਮੰਗ ਕਰਤੀ ਕਾ ਵਾਰੰਟ ਕੱਢੋਗਾ ਛੋਕਰੇ। ਬੈਂਗਲੁਰੂ ਕੀ ਅਦਾਲਤ ਮਾ ਹੋਇਆ ਵੀਰੇ। ਅੰਗਰੇਜ਼ੀ ਵੈਬਸਾਈਟ ਇੰਡੀਆ ਟੂਡੇ ਕੀ ਰਿਪੋਰਟ ਮਾ ਕਹਾ ਵੀ ਭਾਜਪਾ ਦਾ ਜਿਹੜਾ ਮਤਲਬ MLC Keshav ਪ੍ਰਸਾਦ, ਇਸਨੇ ਕਾਂਗਰਸ ਮਾਨਹਾਨੀ ਕੇਸ ਦਰਜ ਕਰਿਆ ਇਸਕੇ ਉੱਪਰ। ਔਰ ਭਾਜਪਾ ਨੂੰ ਭ੍ਰਿਸ਼ਟ ਦੱਸਦੇ ਹੋਏ ਸਥਾਨਕ ਅਖਬਾਰਾਂ ਅਖਬਾਰ ਦੇ ਪਟੀਸ਼ਨ ਦਾਇਰ ਕਰਤੀ ਵੀ ਇਹਨਾਂ ਨੇ ਮਾਨੂੰ ਭ੍ਰਿਸ਼ਟ ਦੱਸਿਆ। ਔਰ ਭਾਜਪਾ ਨੇ ਦਾਇਰ ਮਾਨਹਾਨੀ ਮਤਲਬ ਬੈਂਗਲੁਰੂ ਕੀ ਸਥਾਨਕ ਅਦਾਲਤ ਮਾ ਪੇਸ਼ ਕਰੇਗਾ। ਇਸ ਤੇ ਮਤਲਬ ਕਰਨਾਟਕ ਦੇ ਵਿੱਚ ਮਾ ਜਿਹੜਾ ਮੁੱਖ ਮੰਤਰੀ ਸਿੱਧਰਮਈਆ, ਸੂਬਾ ਕਾਂਗਰਸ ਪ੍ਰਧਾਨ DK Shiv Kumar ਜ਼ਮਾਨਤ ਇਹਨਾਂ ਨੇ ਦੇ ਦਿੱਤੀ ਸੀ, ਛੋਕਰਾ ਬਾਹਰ ਆ ਗਿਆ ਤਾਂ ਰਾਹੁਲ ਗਾਂਧੀ ਇਸ ਮਾਮਲੇ ਚੌਥਾ ਮੁਲਜ਼ਮ ਹੈ, ਜਦ ਕਿ ਕੇਰਲ ਕੇ ਵਿੱਚ ਮਾਂ ਜੋ ਪਹਿਲੇ ਵੀ ਕਾਂਗਰਸ ਕਾ ਸ਼ਿਵ ਕੁਮਾਰ, ਸਿੱਧਾਰਮਈਆ, ਇਹ ਤਿੰਨ ਮੁਲਜ਼ਮ ਤੇ ਕਾ ਇਹ ਚੱਕਰ ਜਾ ਪੈ ਰਹਾ ਕੋਈ ਨਾ ਚੱਕਰ ਬਾਈ ਚੱਕਰ ਚੱਕਰ ਮੈਂ ਚੱਕਰ ਹੋ ਰਿਹਾ। ਔਰ ਉਧਰ ਵੀਰ ਯੋ ਕਹ ਲਓ ਹਾਥੀ ਵਾਲੀ ਜਿਹੜੀ ਮਾਇਆਵਤੀ ਭੈਣ, ਯੋ ਕਹਿ ਲਓ ਵੀਰ ਮਾਇਆਵਤੀ ਮੋਦੀ ਵਾਸਤਾ ਹੀਰੋ ਬਣ ਗਈ, ਖੁਦ ਜ਼ੀਰੋ ਰਹਿ ਗਈ। 16 ਸੀਟਾਂ ਪਾ ਯੋ ਕਹਾ ਬੀਜੇਪੀ ਝੋਲੀਆਂ ਪਾ ਗਈ ਉਹ ਬੀਬੀ। ਇਸ ਤਰ੍ਹਾਂ ਕੇ ਆਂਕੜੇ ਨਿਕਲ ਕੇ ਸਾਹਮਣੇ ਆਏ ਵਾ। ਯੋ ਕਹ ਲਓ ਵੀਰ ਬਹੁਜਨ ਸਮਾਜ ਪਾਰਟੀ ਹਾਥੀ ਇੱਕ ਵੀ ਸੀਟ ਨਹੀਂ ਜਿੱਤੀ ਬਿਹਾਰ ਕੇ ਵੀ ਉੱਤਰ ਪ੍ਰਦੇਸ਼ ਮਾ ਵੀਰ। ਕਦੇ ਰਿੰਗੀ ਸੱਤਾ ਹੋਏ ਕਰਦੀ ਹੈ ਜਦ ਇਨ ਪਾ ਹੈ ਦੀ ਸੱਤਾ, ਇਹ ਬੀਬੀ ਹਾਥੀ ਲਵਾਉਂਦੀ ਨਹੀਂ ਥੱਕੀ, ਕਦੇ ਹਾਥੀ ਉੱਠਾ ਲਵਾ ਦਿਆ, ਹਾਥੀ ਉੱਠਾ ਲਵਾ ਦਿਆ, ਇਹ ਖਾਤਾ ਵੀ ਨਹੀਂ ਖੁੱਲਿਆ ਵੀਰ। ਔਰ ਆ ਭਾਜਪਾ ਵਾਸਤੇ ਯਕੀਨੀ ਤੌਰ ਤੇ ਮਦਦਗਾਰ ਰਹੀ। ਸੂਬੇ ਕੇ ਵਿੱਚ 16 ਇਸ ਤਰ੍ਹਾਂ ਦੀ ਸੀਟਾਂ ਨਹੀਂ ਤਾਂ ਬਸਪਾ ਕੀ ਵੋਟ ਨੇ ਭਾਜਪਾ ਨੂੰ ਜਿੱਤਣ ਦੀ ਉਮੀਦ ਕਰੀ। ਆਂਕੜੇ ਉਹ ਜਿਹੜੇ ਨਿਕਲ ਕੇ ਆ ਰਹੇ ਇਸ ਚੀਜ਼ ਦੀ ਗਵਾਹੀ ਭਰ ਰਹੇ ਹੈ। 16 ਸੀਟਾਂ ਪਾ ਬਸਪਾ ਨੂੰ ਭਾਜਪਾ ਕੀ ਸਹਿਯੋਗ ਪਾਰਟੀ ਕੇ ਵਿੱਚ ਮਾ ਬੜੀ ਜਿੱਤ ਮਿਲੀ ਵੀਰ।
ਭਾਜਪਾ ਨੇ 14 ਸੀਟਾਂ ਔਰ ਸਹਿਯੋਗੀ ਪਾਰਟੀਆਂ ਨੇ 2 ਸੀਟਾਂ, ਔਰ ਜੇ ਉਹ ਸੀਟਾਂ ਮਤਲਬ ਇੰਡੀਆ ਗੱਠਜੋੜ ਦੇ ਖਾਤੇ ਵਿੱਚ ਚਲੇ ਜਾਂਦੀਆਂ, ਐਨਡੀਏ ਦਾ ਆਂਕੜਾ ਰਹਿ ਜਾਂਦਾ 278। ਭਾਜਪਾ ਨੇ ਯੂਪੀ ਦੇ ਵਿੱਚ 33 ਸੀਟਾਂ ਵੀ ਉਹ ਮਤਲਬ ਜਿੱਤੀਆਂ, ਔਰ ਜੇ ਵਾਹੀ ਨਾ ਮਤਲਬ 14 ਸੀਟਾਂ ਹਾਰ ਜਾਂਦੇ, ਫਿਰ ਗਿਣਤੀ ਨਹੀਂ 19 ਰਹਿ ਜਾਂਦੀ, ਝਟਕਾ ਕਿਤਨਾ ਬੜਾ ਪੈਣਾ ਦਾ ਇਹਨਾਂ। ਔਰ ਯੋ ਕਾ ਭਦੋਹੀ ਤੇ ਮਤਲਬ ਮਿਸਾਲ ਇੰਡੀਆ ਅਲਾਇੰਸ ਕਾ ਉਮੀਦਵਾਰ ਲਲਿਤੇਸ਼ ਤ੍ਰਿਪਾਠੀ ਨੂੰ 4 ਲੱਖ 2 ਵੋਟ ਪਈ, ਔਰ ਜੇਤੂ ਰਿਹਾ ਭਾਜਪਾ ਦਾ ਵਿਨੋਦ ਕੁਮਾਰ ਬਿੰਦੂ, 4,59,982 ਵੋਟਾਂ ਮਿਲੀਆਂ ਸੀ, 45,000 ਵੋਟਾਂ ਕੇ ਜਿੱਤਿਆ। ਔਰ ਭਾਜਪਾ ਬਸਪਾ ਕਾ ਹਰੀਸ਼ੰਕਰ ਤੀਸਰੇ ਸਥਾਨ ਪਰ ਰਿਹਾ, 1,55,000 ਵੋਟ ਮਿਲੀ। ਯੋਹੀ ਵੋਟ ਜੇ ਗੱਠ ਜੋੜ ਕੇ ਲਤੀਸ਼ ਨੂੰ ਲਲਿਤੇਸ਼ ਨੂੰ ਤ੍ਰਿਪਾਠੀ ਨੂੰ ਪੈ ਜਾਂਦੀ, ਤੇ ਅੱਗੇ ਦਾ ਕੰਮ। ਔਰ ਇਸਕੇ ਗੈਲ ਇਹ ਰਾਜੇ ਵੜਿੰਗ ਯੋ ਹੋ ਗਿਆ ਗਰਮ, ਰਾਜੇ ਵੜਿੰਗ ਨੇ ਐਕਸ਼ਨ ਲੈ ਲਿਆ ਵੀਰ। Punjab में ਕਾਂਗਰਸ ਦਾ ਨੇਤਾ ਯੋ ਮਤਲਬ ਇਸਕਾ ਕਿਆ ਨਾ, ਇਸਨੂੰ ਕੱਢਤਿਆ ਬਾਹਰ, ਇਸਨੂੰ ਗਤੀਵਿਧੀਆਂ ਬਹੁਤ ਗਲਤ ਕਰੀਆਂ। ਦਰਸ਼ਨ ਬਰਾੜ ਮਾਰਾ ਪਾਰਟੀ ਨੇ ਬਾਹਰ ਕੱਢ ਗਿਆ ਇਸਨੂੰ, ਵਿਰੋਧੀ ਗਤੀਵਿਧੀਆਂ ਕਰ ਰਿਹਾ ਥਾ ਯੋ ਵੋਟਾਂ ਕੇ ਟਾਈਮ ਬਹੁਤ ਹਵਾ ਕਰ ਰਹੇ ਸਾਰੇ ਬੰਦੇ, ਈਵਨ ਹੀ ਬਖਸ਼ਦਾ ਕਿਹਾ ਮੈਂ ਕਿਸੇ ਨੂੰ ਵੀ। ਔਰ ਯੋ ਬਾਘਾ ਪੁਰਾਣਾ ਦੇ ਸਾਬਕਾ ਵਿਧਾਇਕ ਦਰਸ਼ਨ ਬਰਾੜ, ਇਸ ਨੂੰ ਪਾਰਟੀ ਮੁੱਢਲੀ ਮੈਂਬਰਸ਼ਿਪ ਤੇ ਇਸ ਨੂੰ ਕੱਢਤਿਆ ਬਾਹਰ, ਖਾਰਜ ਕਰਤਾ ਵੀ। ਅਫੀਸ਼ੀਅਲ ਐਕਸ ਯਾਨੀ ਕਿ ਉਹ ਟਵਿੱਟਰ ਕੇ ਉੱਪਰ ਪਾ ਕੇ ਗੱਲ ਕਰੀ। ਪੰਜਾਬ ਕਾਂਗਰਸ ਨੇ ਕਹਾ ਵੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਪ੍ਰਧਾਨ ਅਮਰਿੰਦਰ ਰਾਜੇ ਵੜਿੰਗ ਨੇ ਕਹਾ ਵੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਬਕਾ ਵਿਧਾਇਕ ਜਿਹੜਾ ਦਰਸ਼ਨ ਬਰਾੜ ਇਸ ਨੂੰ ਕਹਾ ਵੀ ਪਾਰਟੀ ਗਤੀਵਿਧੀਆਂ ਤੇ ਕੱਢਤਿਆ ਬਾਹਰ। ਦਰਸ਼ਨ ਬਰਾੜ ਵੀ ਘਰਾਂ ਬਿਠਾ ਦਿਆ ਵੀਰ ਇਹਨਾਂ ਨੇ। ਚਲੋ।